ਇੰਨਾ ਕੁਝ ਆਪਣੇ ਪਿੰਡਾਂ ਲਈ, ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ, ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ, ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ, ਕਰੋੜਾਂ ਰੁਪਈਆ ਜਿਹੜਾ ਪੈਸਾ ਏ ਉਹ ਹਰੇਕ ਪਿੰਡ ਪਿੰਡ ਨੂੰ ਵੰਡਿਆ, ਚਾਹੇ ਉਹ ਚੌਦਵੇਂ ਵਿੱਤ ਕਮਿਸ਼ਨ ਦਾ, ਪੰਦਰਵੇਂ ਵਿੱਤ ਕਮਿਸ਼ਨ ਦਾ, ਚਾਹੇ ਸੈਂਟਰ ਗਵਰਨਮੈਂਟ ਤੋਂ ਮਨਰੇਗਾ ਦਾ, ਗਰੀਬ ਜ਼ਰੂਰਤਮੰਦ ਲੋਕਾਂ ਦਾ ਮਨਰੇਗਾ ਦਾ ਪੈਸਾ ਏ। ਕੋਈ ਨਹੀਂ ਜੇ ਸਾਨੂੰ ਇਹ ਪਿੰਡਾਂ 'ਚ ਨਹੀਂ ਜਾਣ ਦਿੰਦੇ, ਪਰ ਮੇਰੀ ਸਾਰੀ, ਚਾਹੇ ਮੈਂ ਕਿਤੇ ਹੋਵਾਂ, ਪਰ ਮੇਰੇ ਸਰਪੰਚ ਸਾਹਿਬਾਨ, ਮੇਰੇ ਪੰਚ ਸਾਹਿਬਾਨ, ਮੇਰੇ ਪਿੰਡਾਂ ਵਾਲੇ ਜਿਹੜੇ ਤਿੰਨ ਤਿੰਨ ਪੀੜ੍ਹੀਆਂ ਦਾ ਸਾਡਾ ਰਿਸ਼ਤਾ ਏ, ਮੈਨੂੰ ਦੱਸੋ ਮੈਂ ਕਿਸੇ ਪਿੰਡ 'ਚ ਕਿਸੇ ਤੇ ਕੋਈ ਅੱਜ ਤੱਕ ਦਸ ਸਾਲ 'ਚ ਕੋਈ ਕਿਸੇ ਤੇ ਪਰਚਾ ਦਰਜ ਕਰਾਇਆ ਹੋਵੇ, ਦਸ ਸਾਲ ਦੇ ਵਿੱਚ ਮੈਂ ਕਿਸੇ ਦੀ ਕੋਈ ਜ਼ਮੀਨ ਦੱਬੀ ਹੋਵੇ? ਮੇਰਾ ਇੰਨਾ ਕੁ ਤਾਂ ਹੱਕ ਬਣਦਾ ਏ ਵੀ ਜੋ ਮੇਰੇ ਪਿੰਡਾਂ ਦੇ ਵਿੱਚ ਮੇਰੇ ਪਰਿਵਾਰ ਰਹਿੰਦੇ ਆ, ਤੇ ਮੈਂ ਸਰਪੰਚ ਪੰਚ ਸਾਹਿਬਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਤੇ ਮੇਰਾ ਬਣਦਾ, ਮੈਨੂੰ ਉਮੀਦ ਆ ਤੁਸੀਂ ਮੇਰਾ ਬਣਦਾ ਹਿੱਸਾ ਮੈਨੂੰ ਜ਼ਰੂਰ ਦਿਓਗੇ, ਕਿਉਂਕਿ ਮੈਂ ਤੁਹਾਡਾ ਮਾਣ ਰੱਖਿਆ, ਸਤਿਕਾਰ ਰੱਖਿਆ। ਮੈਨੂੰ ਇਹ ਦੱਸੋ ਵੀ ਮੈਂ ਕਿਸੇ ਦੇ ਕਦੇ ਕੋਈ ਅੜਚਣ ਪਾਈ ਹੋਵੇ?